ਮੈਂ ਕਿਹਾ ਪੂਰੇ ਦਿਨ 'ਚ ਇੱਕੋ ਇੱਕ ਬਣਦਾ ਪੂਰਾ।
108।
108 ਦਾ, ਹਾਂ।
ਨਹੀਂ, ਜ਼ਿਆਦਾ ਹੀ ਹੋ ਜਾਂਦਾ।
ਤੇ ਜੇ ਅਸੀਂ ਰਾਤੀ ਲੇਟ ਸੌਂਦੇ ਆ ਤੇ ਮੈਂ 2 ਵਜੇ, 3 ਵਜੇ ਹਨਾ ਕਰ ਸਕਦੇ ਹਾਂ।
ਹਾਂ, ਰਾਤੀ ਕਰ ਲਓ, ਹਾਂ। ਕਰਕੇ ਸੋ ਜਾਓ।
ਹਾਂਜੀ,
ਜੇ ਛੇਤੀ ਉੱਠ ਕੇ ਕਰਨਾ, ਛੇਤੀ ਉੱਠ ਕੇ ਕਰ ਲਓ।
ਅਸੀਂ ਸੌਂਦੇ ਹੀ ਲੇਟ ਆ ਵੈਸੇ।
ਹਾਂ, ਫਿਰ ਕਰਕੇ ਫਿਰ ਫ੍ਰੀ ਹੋ ਕੇ ਆਪਣਾ।
ਭਗਵੰਤ ਨਾਨਕ ਪੈਜ ਰਾਖੋ, ਸਭ ਸੇਵਕ ਸ਼ਰਨ ਤੁਮਾਰੀਆ। ਮੋਹਨ ਤੁਧ ਸਤ ਸੰਗਤ ਧਿਆਵੈ ਦਰਸ ਦਿਆਲਾ। ਮੋਹਨ ਜਮ ਨੇੜ ਨ ਆਵੈ ਤੁਧ ਜਪੈ ਨਿਦਾਨਾ। ਜਮ ਕਾਲ ਤਿਨ ਕੋ ਲਗੈ ਨਾਹੀ, ਜੋ ਇਕ ਮਨ ਧਿਆਵੈ।
ਦੇਹੀ ਧੋਵੈ ਚੱਕਰ ਬਣਾਏ, ਮਾਇਆ ਨੂੰ ਵਧਾਵੈ, ਅੰਦਰ ਮੈਲ ਨਾ ਉਤਰੈ।
ਦੋਨੋਂ ਸਾਲ ਕਰਤਾ ਚਲੋ, ਬੰਦ ਵੀ ਹੋਏਗਾ ਤਾਂ ਵੀ ਹੋਏਗਾ।
ਔਨ ਵੀ ਹੋ ਜਾਏਗਾ, ਆਫ ਵੀ ਹੋ ਜਾਏਗਾ। ਚਲੋ ਨਾ, ਆਟੋ ਕੱਟ ਨਹੀਂ ਲਾਇਆ ਫਿਰ?
ਉਹ ਵੀ ਲੱਗ ਗਿਆ ਜੀ, ਬਾਈ ਜਾਏਗਾ ਜਬ ਜਲਦੀ ਆਪਾਂ ਕਰਨਾ ਹੋਵੇ।
ਹਾਂ।
ਆਪ ਹੀ ਕਰ ਸਕਦੇ ਹੋ।
ਤੇ ਬਾਬਾ ਸ਼੍ਰੀ ਚੰਦਰ ਜੀ 150 ਸਾਲ ਤੱਕ ਸੰਸਾਰ ਦਾ ਭਲਾ ਕੀਤਾ। ਉਸ ਤੋਂ ਬਾਅਦ ਚੰਬੇ ਦੀਆਂ ਪਹਾੜੀਆਂ 'ਚ ਜਾ ਕੇ ਉੱਥੇ ਪਠਾਨਕੋਟ ਤੋਂ ਅੱਗੇ, ਚੰਬੇ ਤੋਂ ਅੱਗੇ ਜਾ ਕੇ ਅਲੋਪ ਹੋ ਗਏ ਮਨੀ ਮਹੇਸ਼ ਵਾਲੀਆਂ ਪਹਾੜੀਆਂ। ਬਾਬਾ ਗੁਰਦਿੱਤਾ ਜੀ ਦੇ ਚਾਰ ਧੂਣੇ, ਬਾਬਾ ਗੁਰਦਿੱਤਾ ਜੀ ਦੇ ਚਾਰ ਚੇਲੇ ਸੀ। ਬਾਬਾ ਅਲਮਸਤ ਜੀ ਤੇ ਬਾਬਾ ਗੁਰੂ ਜੀ, ਬਾਬਾ ਗੋਬਿੰਦ ਜੀ, ਇੱਕ ਹੋਰ ਸੀਗੇ। ਇਹ ਚਾਰ ਧੂਣੇ, ਇਹ ਚਾਰੋਂ ਦਿਸ਼ਾਵਾਂ ਦੇ ਵਿੱਚ ਉਹਨਾਂ ਨੇ ਇਹ ਚਾਰ ਧੂਣੇ ਚਲਾਏ। ਉਹਨਾਂ ਤੋਂ ਅੱਗੇ ਉਦਾਸੀ ਸੰਪਰਦਾ ਦਾ ਪ੍ਰਚਾਰ ਪ੍ਰਸਾਰ ਹੋਇਆ। ਜਿੱਥੇ ਜਿੱਥੇ ਵੀ ਉਦਾਸੀ ਸਾਧੂ ਜਾਂਦੇ ਸੀ, ਉਹ ਗੁਰਬਾਣੀ ਦਾ ਪ੍ਰਚਾਰ ਕਰਦੇ ਸੀ, ਸੰਗਤ ਨੂੰ ਨਾਮ ਬਾਣੀ ਨਾਲ ਜੋੜਦੇ ਸੀ, ਭਲੇ ਪਾਸੇ ਪ੍ਰੇਰਨਾ ਦਿੰਦੇ ਸੀ।
ਤੇ ਉੱਥੋਂ ਹੀ ਸਾਰੀ ਮਰਿਆਦਾ ਜੋ ਹੈ ਬਾਬਾ ਸ਼੍ਰੀ ਚੰਦਰ ਜੀ ਦੀ ਉਦਾਸੀ ਸੰਪਰਦਾ ਚੱਲੀ ਹੈ। ਬਾਬਾ ਅਲਮਸਤ ਜੀ ਦਾ ਨਾਨਕ ਮੱਤੇ ਸਥਾਨ ਸੀਗਾ। ਜਿਸ ਵੇਲੇ ਨਾਨਕ ਮੱਤੇ ਸਿੱਧਾਂ ਨੇ ਦਰਖਤ ਸਾੜਿਆ, ਬਾਬਾ ਅਲਮਸਤ ਜੀ ਉੱਥੇ ਸੇਵਾ ਸੰਭਾਲ ਕਰਦੇ ਸੀ। ਫਿਰ ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਯਾਦ ਕੀਤਾ ਵੀ ਇਹ ਸਿੱਧ ਬਾਜ ਨਹੀਂ ਆਉਂਦੇ ਤੇ ਤੁਸੀਂ ਆਪਣੇ ਅਸਥਾਨ ਦੀ ਆ ਕੇ ਆਪ ਸੰਭਾਲ ਕਰੋ। ਜਿਸ ਵੇਲੇ ਅਰਦਾਸ ਕੀਤੀ ਤੇ ਉਸ ਵੇਲੇ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਜੀ ਪਹੁੰਚੇ। ਤੇ ਜਦੋਂ ਸਿੱਧਾਂ ਨੇ ਦੇਖਿਆ ਨਾ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਫੌਜਾਂ ਉਤਰੀਆਂ ਨੇ, ਗੁਰੂ ਹਰਗੋਬਿੰਦ ਸਾਹਿਬ ਉਤਰੇ ਨੇ, ਤੇ ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਿਰ ਉਹ ਦਰਖਤ ਦੇ ਉੱਤੇ, ਨਾਨਕ ਮੱਤੇ ਜਿਹੜਾ ਦਰਖਤ ਹੈ, ਕੇਸਰ ਦੇ ਛਿੱਟੇ ਦਿੱਤੇ ਤੇ ਦਰਖਤ ਨੂੰ ਹਰਿਆ ਕਰਿਆ। ਉਹ ਅਸਥਾਨ ਬਾਬਾ ਅਲਮਸਤ ਜੀ ਕੋਲ ਸੀ। ਚੌਥੇ ਸੀਗੇ ਬਾਬਾ ਬਾਲੂ ਹਸਨਾ ਜੀ। ਨਾਮ ਉਹਨਾਂ ਦਾ ਸੀ ਬਾਲੂ, ਉਹ ਹੱਸਦੇ ਹੀ ਰਹਿੰਦੇ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਕੋਲ ਆਏ ਸੀ ਸੇਵਾ ਕਰਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਗੁਰਦਿੱਤਾ ਜੀ ਦੀ ਸੇਵਾ ਕਰਾਈ ਕਹਿੰਦੇ। ਤੇ ਜਿਸ ਵੇਲੇ ਇਹਨਾਂ ਨੇ ਤੁਰਿਆ ਕਰਨਾ ਨਾ ਅੱਗੇ ਅੱਗੇ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੌੜਿਆ ਕਰਨਾ, ਘੋੜੇ ਤੇ ਚੜਿਆ ਕਰਨਾ, ਉਹ ਅੱਗੇ ਅੱਗੇ ਦੌੜਦੇ ਹੁੰਦੇ ਸੀ, ਨਾਲ ਹੱਸਦੇ ਸੀ ਤੇ ਉਹਦਾ ਨਾਮ ਬਾਲੂ ਹੱਸਣਾ ਪਾਤਾ। ਤੇ ਫਿਰ ਉਹਨਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਗੁਰਦਿੱਤਾ ਜੀ ਦੀ ਸੇਵਾ 'ਚ ਲਾਇਆ ਵੀ ਤੁਸੀਂ ਉਹਨਾਂ ਕੋਲ ਰਹੋ ਤੇ ਸੇਵਾ ਕਰੋ। ਤੇ ਬਾਬਾ ਗੁਰਦਿੱਤਾ ਜੀ ਨੇ ਇੱਕ ਗੱਦੀ ਉਹਨਾਂ ਨੂੰ ਦਿੱਤੀ, ਬਾਬਾ ਬਾਲੂ ਹਸਨਾ ਜੀ। ਤੇ ਬਾਲੂ ਹਸਨਾ ਜੀ ਨੇ ਵੀ ਫਿਰ ਬਾਬਾ ਸ਼੍ਰੀ ਚੰਦਰ ਜੀ ਦੀ ਇਸ ਮਰਗ ਦਾ ਪ੍ਰਚਾਰ ਕੀਤਾ। ਇਸੇ ਸੰਪਰਦਾ ਚੋਂ ਹੀ ਫਿਰ ਸੀਗੇ ਬਾਬਾ ਸੰਗਤ ਸਾਹਿਬ ਸੱਚੀ ਲਾੜੀ। ਨਾਮ ਉਹਨਾਂ ਦਾ ਸੰਗਤ ਸੰਗਤ ਸੀਗਾ ਤੇ ਪਰ ਗੁਰੂ ਘਰ 'ਚ ਜਿਹੜਾ ਨਾਮ ਆਉਂਦਾ ਭਾਈ ਫੇਰੂ ਸੱਚੀ ਦਾੜੀ ਵਾਲਾ। ਤੇ ਭਾਈ ਫੇਰੂ ਜਿਹੜੇ ਸੀ ਉਹ ਗੁਰੂ ਹਰਰਾਏ ਸਾਹਿਬ ਜੀ ਦੇ ਸਮੇਂ ਵਿੱਚ ਗੁਰੂ ਘਰ 'ਚ ਆਏ ਸੀ। ਫਿਰ ਜਦੋਂ ਸੰਨ 47 ਦੀ ਵੰਡ ਹੋਈ ਹੈ, ਫਿਰ ਵੱਡੇ ਬਾਬਾ ਜੀ ਇੱਧਰ ਆ, ਉਹਨਾਂ ਦੇ ਪਿਤਾ ਜੀ ਉਹ ਇੱਧਰ ਆ ਗਏ, ਬਾਬਾ ਜਗਤ ਸਿੰਘ ਤੇ ਇੱਥੇ ਆ ਕੇ ਧਰਤੀ ਜਿਹੜੀ ਨਾਲ ਉੱਧਰ ਦੀ ਸੰਗਤ ਸੀਗੀ ਉਹ ਵੀ ਬਹੁਤ ਸਾਰੀ ਇੱਧਰ ਆ ਗਈ। ਤੇ ਉਹਨਾਂ ਨੇ ਫਿਰ ਸਹਿਯੋਗ ਜਿਹੜਾ ਜਗ੍ਹਾ ਤੇ ਸਾਰਿਆਂ ਨੇ ਰਲ ਕੇ ਸਥਾਨ ਬਾਬਾ ਸ਼੍ਰੀ ਚੰਦਰ ਜੀ। ਉਹ ਜਿਹੜਾ ਕਾਬਲ ਦਾ ਸਥਾਨ ਸੀ ਪਿਸ਼ਾਵਰ ਦਾ, ਉੱਥੇ ਜਿਹੜਾ ਉੱਥੋਂ ਦਾ ਹੁਕਮਰਾਨ ਸੀਗਾ ਉਹਨੇ ਘੋੜਿਆਂ ਦਾ ਅਸਤਬਲ ਬਣਾਇਆ। ਉਸੇ ਕਿਸੇ ਟਾਈਮ ਭਾਈ ਪ੍ਰਾਗਿਆ ਨੇ ਬਾਬਾ ਸ਼੍ਰੀ ਚੰਦਰ ਜੀ ਦੇ ਆਉਣ ਦੀ ਖੁਸ਼ੀ ਦੇ ਵਿੱਚ ਪੰਜ ਜੋਤਾਂ ਬਾਲੀਆਂ ਸੀ। ਤਾਂ ਹੀ ਪੰਜ ਜੋਤਾਂ ਦੇ ਧਨੀ ਕਹਿੰਦੇ ਬਾਬਾ ਸ਼੍ਰੀ ਚੰਦਰ ਜੀ। ਪੰਜ ਜੋਤਾਂ ਦੇਸੀ ਘਿਓ ਦੀਆਂ ਬਾਲੀਆਂ। ਤੇ ਉਹਦੀ ਘਰ ਵਾਲੀ ਨੂੰ ਰੋਜ਼ ਬਾਬਾ ਸ਼੍ਰੀ ਚੰਦਰ ਜੀ ਦਰਸ਼ਨ ਦਿਆ ਕਰਨ ਵੀ ਜਿਹੜਾ ਤੁਹਾਡਾ ਘੋੜਿਆਂ ਦਾ ਅਸਤਬਲ ਹੈ ਨਾ, ਇਹ ਸਾਡਾ ਸਥਾਨ ਹੈ, ਇਹਦੀ ਸਫਾਈ ਕਰਾਓ, ਇੱਥੇ ਜੋਤਾਂ ਬਾਲੋ। ਉਹ ਮੰਨਿਆ ਨਾ ਕਰੇ। ਜਦੋਂ ਨਾ ਮੰਨਿਆ ਤਾਂ ਰੋਜ਼ ਕਹਿੰਦੇ ਇੱਕ ਘੋੜਾ ਮਰ ਜਾਇਆ, ਇੱਕ ਘੋੜੇ ਦੀ ਰੋਜ਼ ਮੌਤ ਹੋ ਜਾਇਆ ਕਰੇ। ਕੁਝ ਦਿਨ ਪ੍ਰਸੰਗ ਇੰਝ ਹੀ ਚੱਲਦਾ ਰਿਹਾ। ਆਖਰ ਘਰ ਵਾਲੀ ਨੇ ਕਿਹਾ, ਤੁਸੀਂ ਮੇਰੀ ਗੱਲ ਮੰਨਦੇ ਕਿਉਂ ਨਹੀਂ? ਵੀ ਮੈਨੂੰ ਸੁਪਨੇ 'ਚ ਆਉਂਦਾ ਹੈ, ਬਾਲਕ ਹੈ, ਸਾਧੂ ਹੈ, ਤੇ ਉਹ ਇਹ ਕਹਿੰਦੇ ਨੇ ਵੀ ਇਹ ਮੇਰਾ ਸਥਾਨ ਹੈ, ਇੱਥੇ ਸਫਾਈ ਕਰੋ, ਜੋਤਾਂ ਬਾਲੋ, ਤੁਹਾਡੀ ਮਨੋਕਾਮਨਾ ਪੂਰੀ ਹੋਵੇਗੀ। ਤੇ ਉੱਥੇ ਉਹਨਾਂ ਦੇ ਸੰਤਾਨ ਨਹੀਂ ਸੀ। ਉਹਨੇ ਫਿਰ ਉਹ ਸਥਾਨ ਸਾਫ਼ ਕਰਾਇਆ, ਉੱਥੇ ਜੋਤਾਂ ਬਾਲੀਆਂ, ਉਹਦੇ ਘਰ ਸੰਤਾਨ ਹੋਈ। ਉਹ ਬਾਬਾ ਸ਼੍ਰੀ ਚੰਦਰ ਜੀ ਦਾ ਸਥਾਨ ਉੱਥੇ ਪ੍ਰਗਟ ਹੋਇਆ। ਫਿਰ ਉਸ ਸਥਾਨ ਤੇ ਸਾਡੇ ਬਜ਼ੁਰਗ ਵੀ ਸੇਵਾ ਕਰਦੇ ਨੇ ਤੇ ਉੱਥੋਂ ਹੀ ਫਿਰ ਇੱਧਰ ਆ ਗਏ 47 ਦੀ ਵੰਡ ਤੋਂ ਬਾਅਦ।
ਬਾਬਾ ਜੀ ਦੇ ਪਾਸੇ ਰਾਤ ਨੂੰ ਬਣਾ ਲਾਂਗੇ।
ਫਿਰ ਇੱਧਰ ਆ ਕੇ ਇਹ ਸਥਾਨ ਬਣਾਇਆ ਤੇ ਹੁਣ ਹੌਲੀ ਹੌਲੀ ਸੰਗਤਾਂ ਇੱਥੇ ਵੀ ਨਾਮ ਜਪਦੀਆਂ ਨੇ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਨੇ। ਤੁਹਾਡੇ ਜਿਹੜੇ ਵੱਡੇ ਬਜ਼ੁਰਗ ਨੇ ਸਾਰੇ, ਤੇ ਫਿਰ ਮੈਨੂੰ ਲੱਗਦਾ ਸਾਰੇ ਉਸੇ ਪਾਸੇ ਦੇ ਹੀ ਨੇ, ਹੈ ਨਾ? ਤਾਂ ਉਹ ਸਾਰਿਆਂ ਦਾ ਸ਼ੁਰੂ ਤੋਂ ਹੀ ਪਿਆਰ ਬਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਆਈਆਂ ਨੇ ਮਹਾਰਾਸ਼ਟਰ ਤੋਂ ਤੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰ ਕੇ ਅੰਮ੍ਰਿਤ ਵੇਲੇ ਦਾ ਟਾਈਮ ਹੈ 12:30 ਵਜੇ ਦਾ ਰਾਤ ਦਾ। ਤੇ ਮੈਂ ਕਿਹਾ ਬੱਚਿਆਂ ਨੂੰ, ਤੁਸੀਂ ਜੇ ਇੰਨੀ ਦੂਰੋਂ ਹਾਜ਼ਰੀ ਭਰਨ ਆਏ ਹੋ ਤੇ ਇਸ ਸਥਾਨ 'ਤੇ ਵੀ ਜਪਜੀ ਸਾਹਿਬ ਜੀ ਦੇ ਪਾਠ ਚੱਲ ਰਹੇ ਨੇ, ਇੱਥੋਂ ਵੀ ਹਾਜ਼ਰੀ ਜ਼ਰੂਰ ਭਰ ਕੇ ਗੁਰੂ ਕੀਆਂ ਖੁਸ਼ੀਆਂ ਲੈ ਕੇ ਜਾਓ। ਤੇ ਬੱਚੇ ਬੈਠੇ ਨੇ ਸਾਰੇ, ਜਪਜੀ ਸਾਹਿਬ ਜੀ ਦੇ ਪਾਠ ਅੰਦਰ ਹਾਜ਼ਰੀ ਭਰ ਰਹੇ ਨੇ। ਬਾਬਾ ਸ਼੍ਰੀ ਚੰਦਰ ਜੀ ਮਿਹਰਾਂ ਕਰਨ, ਇਹਨਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਤੇ ਦਰੋਂ ਘਰੋਂ ਖੁਸ਼ੀਆਂ ਦੀ ਦਾਤ ਇਹਨਾਂ ਬੱਚਿਆਂ ਨੂੰ ਬਖਸ਼ਿਸ਼ ਕਰਨ।
ਭਾਜੀ, ਮੇਰੀ ਪਲੇਟ ਤੁਹਾਡੇ ਕੋਲ ਹੀ ਪਈ ਹੈ। ਹੈਪੀ ਬਰਥਡੇ ਵੀਰ ਜੀ।
ਵਧਾਈਆਂ ਜੀ ਜਨਮ ਦਿਨ ਦੀਆਂ। ਕਰੋ ਮੂੰਹ ਮਿੱਠਾ, ਆਪੇ ਲੈ ਕੇ ਆਏ ਹੋ, ਆਪੇ ਖਾਓ।
Thank you ਜੀ, thank you. ਵੀਰ ਜੀ ਦਾ ਬਰਥਡੇ ਆ। Happy birthday.
ਵਧਾਈ ਦੇ ਦਿਓ ਜੀ ਜਨਮ ਦਿਨ ਦੀ। ਵਾਹਿਗੁਰੂ ਇਸੇ ਤਰ੍ਹਾਂ ਤੰਦਰੁਸਤੀ ਬਖਸ਼ੇ। ਹੋਰ ਕੀ ਹੈ, ਮਠਿਆਈਆਂ ਖਵਾਉਂਦੇ ਰਹੋ ਹਰ ਸਾਲ। ਹੋਰ ਕੀ ਹੈ।
ਬੰਦ ਹੋ ਗਿਆ ਓਏ ਪ੍ਰਭੂ। ਨਰਹਰ ਦੇ ਪਾਪਾ ਦਾ।
ਆਈ, ਵੱਡੀ ਤੇਰੀ ਵਡਿਆਈ, ਵੱਡੀ ਤੇਰੀ ਵਡਿਆਈ।
ਵੱਡੀ ਤੇਰੀ ਵਡਿਆਈ, ਵੱਡੀ ਤੇਰੀ ਵਡਿਆਈ, ਵੱਡੀ ਤੇਰੀ ਵਡਿਆਈ, ਵੱਡੀ ਤੇਰੀ ਵਡਿਆਈ।
ਤੂੰ ਸੱਚਾ ਸਾਹਿਬ ਸੱਚ ਹੈ, ਤੂੰ ਸੱਚਾ ਸਾਹਿਬ ਸੱਚ ਹੈ।
ਤੂੰ ਸੱਚਾ ਸਾਹਿਬ ਸੱਚ ਹੈ, ਤੂੰ ਸੱਚਾ ਸਾਹਿਬ ਸੱਚ ਹੈ।
ਸੱਚ ਸੱਚਾ ਗੁਸਾਈ, ਸੱਚ ਸੱਚਾ ਗੁਸਾਈ।
ਸੱਚ ਸੱਚਾ ਗੁਸਾਈ, ਸੱਚ ਸੱਚਾ ਗੁਸਾਈ।
ਤੁਧ ਨੂੰ ਸਭ ਧਿਆਏਂਦੀ, ਤੁਧ ਨੂੰ ਸਭ ਧਿਆਏਂਦੀ।
ਤੁਧ ਨੂੰ ਸਭ ਧਿਆਏਂਦੀ, ਤੁਧ ਨੂੰ ਸਭ ਧਿਆਏਂਦੀ।
ਸਭ ਲੱਗੇ ਤੇਰੀ ਪਾਈ, ਸਭ ਲੱਗੇ ਤੇਰੀ ਪਾਈ।
ਸਭ ਲੱਗੇ ਤੇਰੀ ਪਾਈ, ਸਭ ਲੱਗੇ ਤੇਰੀ ਪਾਈ।
ਤੇਰੀ ਸਿਫਤ ਸੁਆਲਿ ਸਰੂਪ ਹੈ, ਤੇਰੀ ਸਿਫਤ ਸੁਆਲਿ ਸਰੂਪ ਹੈ।
ਤੇਰੀ ਸਿਫਤ ਸੁਆਲਿ ਸਭ ਰੂਪ ਹੈ, ਤੇਰੀ ਸਿਫਤ ਸੁਆਲਿ ਸਭ ਰੂਪ ਹੈ।
ਜਿਨ ਕੀਤੀ ਤਿਸ ਪਾਰ ਲੰਘਾਈ, ਜਿਨ ਕੀਤੀ ਤਿਸ ਪਾਰ ਲੰਘਾਈ।
ਜਿਨ ਕੀਤੀ ਤਿਸ ਪਾਰ ਲੰਘਾਈ, ਜਿਨ ਕੀਤੀ ਤਿਸ ਪਾਰ ਲੰਘਾਈ।
ਗੁਰਮੁਖਾਂ ਨੂੰ ਫਲ ਪਾਏਂਦਾ, ਗੁਰਮੁਖਾਂ ਨੂੰ ਫਲ ਪਾਏਂਦਾ।
ਗੁਰਮੁਖਾਂ ਨੂੰ ਫਲ ਪਾਏਂਦਾ, ਗੁਰਮੁਖਾਂ ਨੂੰ ਫਲ ਪਾਏਂਦਾ।
ਲੋ ਜੀ, ਅੱਜ ਚੱਲ ਰਹੀ ਹੈ ਜਨਰੇਟਰ ਦੀ ਸਰਵਿਸ ਤੇ ਦੇਖੋ ਚੂਹਾ ਖਾ ਗਿਆ। ਤੇ ਜਨਰੇਟਰ ਤੇ ਆਟੋ ਕੱਟ ਲਵਾਉਣਾ, ਲਾਈਟ ਜਾਵੇ ਤੇ ਆਟੋ ਕੱਟ ਹੋ ਜਾਵੇ, ਨਾਲੇ ਹੇਠਾਂ ਤੋਂ ਚੱਲਦਾ ਕਰਨਾ ਵੀ ਹੇਠੋਂ ਔਨ ਹੋ ਜਾਵੇ ਤੇ ਆਫ ਹੋ ਜਾਵੇ। ਇਹ ਸਵਿਚ ਜਨਰੇਟਰ ਤੇ ਲਵਾਉਣਾ ਤੇ ਅਰਸ਼ੀ ਜੀ ਨੇ ਭੇਜਿਆ ਬੰਦਾ ਮਿਸਤਰੀ ਕਿਰਲੋਸਕਰ ਦਾ, ਤੇ ਇਹ ਸੇਵਾ ਅਰਸ਼ੀ ਜੀ ਕਰਾ ਰਹੇ ਨੇ। ਚਲੋ ਦਾਤਾਰ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਇਹ ਜਨਰੇਟਰ ਹੈ ਜੀ, ਬੈਟਰੀ ਵੀ ਅਰਸ਼ੀ ਜੀ ਦੀ ਸੇਵਾ ਲੱਗੀ ਹੈ ਤੇ ਉਹਨਾਂ ਦੇ ਸਾਥੀਆਂ ਦੀ ਸੇਵਾ ਲੱਗੀ ਹੈ।
ਮੱਥਾ ਵੀ ਟੇਕਿਆ ਤੇ ਫੋਟੋ ਵੀ ਲਗਾ ਦਿੱਤੀ।
ਫੋਟੋ ਹੈ?
ਹਾਂਜੀ,
ਮੈਂ ਕਹਿ ਹੀ ਰਿਹਾ ਸੀ, ਮੈਂ ਕਿਹਾ ਫੋਟੋ ਭੁੱਲ ਹੀ ਗਏ ਨੇ।
ਨਹੀਂ ਨਹੀਂ।
ਅੱਜ ਖੁਸ਼ੀ ਆਈ ਹੈ, ਮੋਹਨ ਆਇਆ ਦੇਖੋ।
ਸੱਚ।
ਕਿੱਧਰ ਨਿਕਲੇ?
ਇੱਧਰ ਹੀ ਆਏ।
ਅੱਛਾ, ਇੱਧਰ ਹੀ ਆਇਓ।
ਹਾਂਜੀ।
ਮੈਂ ਕਿਹਾ ਸ਼ਾਇਦ ਯਾਤਰਾ ਯੂਤਰਾ ਨਿਕਲੇ।
ਨਹੀਂ ਨਹੀਂ। ਇਹ ਵਾਲੀ ਯਾਤਰਾ ਹੈ ਸਾਡੀ।
ਚਲ ਆ ਜਾਓ ਫਿਰ, ਆ ਜਾਓ।
ਮੈਂ ਕਿਹਾ ਪੂਰੇ ਦਿਨ 'ਚ ਇੱਕੋ ਹੀ ਬਣਦਾ ਪੂਰਾ।
108।
108 ਦਾ, ਹਾਂ।
ਨਹੀਂ, ਜ਼ਿਆਦਾ ਹੀ ਹੋ ਜਾਂਦਾ।
ਜੇ ਅਸੀਂ ਰਾਤੀ ਲੇਟ ਸੌਂਦੇ ਆ ਤੇ ਮੈਂ 2 ਵਜੇ 3 ਵਜੇ ਹਨਾ ਕਰ ਸਕਦੇ ਹਾਂ।
ਹਾਂ, ਰਾਤੀ ਕਰ ਲਓ। ਹਾਂ। ਕਰਕੇ ਸੋ ਜਾਓ।
ਹਾਂਜੀ।
ਜੇ ਛੇਤੀ ਉੱਠ ਕੇ ਕਰਨਾ, ਛੇਤੀ ਉੱਠ ਕੇ ਕਰ ਲਓ।
ਅਸੀਂ ਸੌਂਦੇ ਹੀ ਲੇਟ ਆ ਵੈਸੇ।
ਹਾਂ, ਫਿਰ ਕਰਕੇ ਫਿਰ ਫ੍ਰੀ ਹੋ ਕੇ ਆਪਣਾ ਨਹਾਣਾ ਧੋਣਾ ਕਰ ਲਓ।
ਹਾਂਜੀ।
ਫਿਰ ਆਪਾਂ ਇਸ਼ਨਾਨ ਕਰਕੇ ਪਾਠ ਕਰਕੇ।
ਗਾਵੈ। ਦੇਹ ਧੋਵੈ ਚੱਕਰ ਬਣਾਏ ਮਾਇਆ ਨੂੰ ਧਾਵੈ। ਅੰਦਰ ਮੈਲ ਨ ਉਤਰੈ ਹਉਮੈ ਫਿਰ ਫਿਰ ਆਵੈ ਜਾਵੈ। ਨੀਂਦ ਵਿਆਪਿਆ ਕਾਮ ਸੰਤਾਪਿਆ ਮੁਖੋ ਹਰ ਹਰ ਕਹਾਵੈ। ਵੈਸ਼ਨੁ ਨਾਮ ਕਰਹਾ ਜੁਗਤਾ ਮੁਕਟ ਤੇ ਕਿਆ ਫਲ ਪਾਵੈ। ਹੰਸਾਂ ਵਿੱਚ ਬੈਠਾ ਬਗ ਨ ਬਣੇ, ਬੈਠਾ ਮੱਛੀ ਕੋ ਤਾਰ ਲਾਵੈ। ਹੰਸ ਵਿਚਾਰ ਕਰ ਦਿੱਤੇ ਤਾਂ ਬੱਗਾ ਨਾਲ ਜੋੜ ਕਦੇ ਨਾ ਆਵੈ। ਹੰਸਾਂ ਹੀਰਾ ਮੋਤੀ ਚੁਗਣਾ, ਬੱਗ ਟੱਡਾ ਭਾਲਣ ਜਾਵੈ। ਕੁੜਰਾ ਵਿਚਾਰਾ ਵਗਲਾ। ਮਹੱਲਾ ਪੰਜਵਾਂ। ਪੰਡਤ ਖਾਏ ਭਗਤੀ ਰਾਹੀ ਕੋਰੜ ਮੋਟ ਜਨੇਹਾ। ਅੰਦਰ ਮੋਹ ਨਿਤ ਭਰ ਪਿਆ ਪਿਆ ਤਿਸ਼ਟ ਨਾਹੀ ਦੇਹਾ। ਕੂੜੀ ਆਵੈ ਕੂੜੀ ਜਾਵੈ ਮਾਇਆ ਕੀ ਨਿਤ ਜੋਹਾ। ਸੱਚ ਕਹੈ ਤਾਂ ਛੁਹੈ ਆਵੈ ਤਰਬ ਤਰੋਹਾ। ਪਿਆ ਪਿਆ ਦੁਰਮਤ ਕਬੁੱਧ ਕਮੋੜਾ ਮਨ ਲਾਗਾ ਤਿਸ ਮੋਹਾ। ਠੱਗੇ ਸੇਤੀ ਠੱਗ ਰਲ ਆਇਆ ਸਾਥ ਵੀ ਕੋ ਜਿਹਾ। ਸਤਿਗੁਰ ਸਰਾਫ ਨਜ਼ਰੇ ਜਦੋਂ ਕੱਢੈ ਤਾਂ ਉਗੜਿਆ ਲੋਹਾ। ਕਹੋ ਤੇਰੀ ਥਈ ਰਲਾਇ ਰਲਾਇ ਦਿੱਤਾ ਉਗੜਿਆ ਪੜਦਾ ਅੱਗੇ ਆਏ ਕਲੋਹਾ। ਸਤਿਗੁਰ ਕੀ ਜੇ ਸਰਨੀ ਆਵੈ ਫਿਰ ਮਨੋਰੋ ਕੰਚਨ ਹੋਆ।
ਨਾਨਕ ਪੈਜ ਰਾਖੋ, ਸਭ ਸੇਵਕ ਸ਼ਰਨ ਤੁਮਾਰੀਆਂ। ਮੋਹਨ ਤੁਧ ਸਤ ਸੰਗਤ ਧਿਆਵੈ ਦਰਸ ਦਿਆਲਾ। ਮੋਹਨ ਜਮ ਨੇੜ ਨ ਆਵੈ ਤੁਧ ਜਪੈ ਨਿਦਾਨਾ। ਜਮ ਕਾਲ ਤਿਨ ਕੋ ਲਗੈ ਨਾਹੀ, ਜੋ ਇਕ ਮਨ ਧਿਆਵੇ। ਮਨ ਬਚਨ ਕਰਮ ਜੇ ਤੁਧ ਅਰਾਧੈ, ਸੇ ਸਭੇ ਫਲ ਪਾਵੇ। ਮਲ ਮੂਤ ਮੂੜ।